کویتا دا ناں جی ਤਿੱਕੜੀ ਦਾ ਨਵਾਂ ਸਾਲ। کہندا، ਮਾਸਟਰ ਠੇਕਿਓਂ ਫੜ ਦਾਰੂ ਦੀ ਬੋਤਲ ਘਰ ਨੂੰ ਤੁਰਿਆ ਆਵੇ। ਕੰਧ ਦੇ ਓਹਲਿਓਂ ਦਿਸ ਪਏ ਉਹਨੂੰ ਲੰਮੇ ਚੌੜੇ ਤਿੰਨ ਪਰਛਾਵੇਂ। ਦੇਖਿਆ ਜਦ ਉਹਨੇ ਅੱਗੇ ਹੋ ਕੇ ਖੜ੍ਹੇ ਪੰਡਤ, ਮੁੱਲਾਂ ਤੇ ਭਾਈ। ਦੇਖਿਆ ਜਦ ਉਹਨੇ ਅੱਗੇ ਹੋ ਕੇ ਤੇ ਨਹੀਂ, ਖੜ੍ਹੇ ਪੰਡਤ, ਮੁੱਲਾਂ ਤੇ ਭਾਈ। ਇੱਕੋ ਸਾਹ ਉਹ ਤਿੰਨੋਂ ਬੋਲੇ, ਜਿਵੇਂ ਚਾਬੀ ਕਿਸੇ ਘੁਮਾਈ। ਕਹਿੰਦੇ, ਲੱਗਦਾ ਠੇਕਿਓਂ ਆਇਆ। ਕਹਿੰਦੇ, ਲੱਗਦਾ ਠੇਕਿਓਂ ਆਇਆ, ਕਮ ਇਹ ਨਹੀਂ ਚੰਗਾ ਭਾਈ। ਨਸ਼ੇ 'ਚ ਟੱਲੀ ਹੋ ਕੇ ਲੋਕੀ ਪਾਉਂਦੇ ਨੇ ਪੰਗਾ ਭਾਈ, ਇਹ ਕਮ ਨਹੀਂ ਚੰਗਾ ਭਾਈ। ਜੋ ਲੋਕੀ ਹਨ ਦਾਰੂ ਪੀਂਦੇ, ਉਹ ਸਭ ਨਰਕਾਂ ਨੂੰ ਜਾਂਦੇ। ਜੋ ਲੋਕੀ ਹਨ ਦਾਰੂ ਪੀਂਦੇ, ਸਭ ਨਰਕਾਂ ਨੂੰ ਜਾਂਦੇ। ਵੀ ਕੋਲੋਂ ਆਪਾਂ ਕੁਝ ਨਹੀਂ ਕਹਿੰਦੇ, ਇਹ ਧਰਮ ਸ਼ਾਸਤਰ ਬਤਲਾਂਦੇ। ਕੋਲੋਂ ਆਪਾਂ ਕੁਝ ਨਹੀਂ ਕਹਿੰਦੇ, ਇਹ ਧਰਮ ਸ਼ਾਸਤਰ ਬਤਲਾਂਦੇ। ਮਾਸਟਰ ਕਹਿੰਦਾ, ਇੱਕ ਗੱਲ ਦੱਸੋ, ਕੀ ਠੇਕੇਦਾਰ ਵੀ ਉੱਥੇ ਜਾਊ? ਜਿਹੜਾ ਸ਼ਰਾਬ ਵੇਚਦਾ, ਵੀ ਠੇਕੇਦਾਰ ਵੀ ਉੱਥੇ ਜਾਊ? ਫੱਤੂ ਕਸਾਈ ਜੋ ਬੱਕਰੇ ਵੱਢਦਾ, ਕੀ ਉਹ ਵੀ ਨਰਕ ਨੂੰ ਜਾਊ? ਮੁੱਲਾਂ ਜੀ, ਉਹ ਕੋਠੇ ਉੱਤੇ ਛੰਨੋ ਨਾਚੀ ਮੁਜਰਾ ਕਰਦੀ। ਉਹ ਕੋਠੇ ਉੱਤੇ ਛੰਨੋ ਨਾਚੀ ਮੁਜਰਾ ਕਰਦੀ, ਆਏ ਗਏ ਨੂੰ ਨਾਚ ਦਿਖਾਉਂਦੀ, ਨਹੀਂ ਨਰਕ ਤੋਂ ਉਹ ਡਰਦੀ। ਕੀ ਇਹ ਸਾਰੇ ਜਾਣਗੇ ਨਰਕੀਂ? ਕੀ ਇਹ ਸਾਰੇ ਜਾਣਗੇ ਨਰਕੀਂ? ਮੈਨੂੰ ਸਾਰੀ ਗੱਲ ਸਮਝਾਓ, ਖੋਲ੍ਹ ਕੇ ਦੱਸੋ ਸਭ ਕੁਝ ਮੈਨੂੰ, ਤੁਸੀਂ ਗੱਲ ਨਾ ਕੋਈ ਛੁਪਾਓ। ਮਾਸਟਰ ਜੀ, ਮੰਨ ਕਹਿਣਾ ਸਾਡਾ, ਇਹ ਸਭ ਨਰਕ ਨੂੰ ਜਾਣੇ। ਜੁਗਾਂ ਜੁਗਾਂ ਤੋਂ ਇਸੇ ਲਈ ਤਾਂ ਇਹ ਕਹਿ ਗਏ ਸਭ ਸਿਆਣੇ। ਮਾਸਟਰ ਕਹਿੰਦਾ, ਇੱਕ ਗੱਲ ਦੱਸੋ, ਸਵਾਲ ਇੱਕ ਆਣ ਖਲੋਇਆ, ਵੀ ਮਿਲਣੇ ਸਾਰੀਆਂ ਚੀਜ਼ਾਂ ਜਿੱਥੇ, ਨਰਕ ਕਿਵੇਂ ਉਹ ਹੋਇਆ? ਭਾਜੀ ਸੁਣਿਓ। ਕਹਿੰਦਾ, ਮਾਸਟਰ ਕਹਿੰਦਾ, ਇੱਕ ਗੱਲ ਦੱਸੋ।
ਬਿਲਕੁਲ।
ਸਵਾਲ ਇੱਕ ਆਣ ਖਲੋਇਆ, ਮਿਲਣੇ ਸਾਰੀਆਂ ਚੀਜ਼ਾਂ ਜਿੱਥੇ, ਨਰਕ ਕਿਵੇਂ ਉਹ ਹੋਇਆ? ਮੈਨੂੰ ਤਾਂ ਉਹ ਸੁਰਗ ਹੈ ਲੱਗਦਾ, ਜਿੱਥੇ ਮਿਲਦਾ ਮੁਰਗ ਮਸਾਲਾ, ਦਾਰੂ ਨਾਲ ਹੋਵੇ ਗਾਣਾ ਸ਼ਾਣਾ, ਜਗ੍ਹਾ ਉਹ ਸਭ ਤੋਂ ਆਲਾ।
گلاں کردے کردے فیر تنے گھر ماسٹر دے آئے۔ گلاں کردے کردے فیر تنے گھر ماسٹر دے آئے۔ انج بہہ گئے اوہ صوفے اتے جیویں ہون پروہنے آئے۔ انج بہہ گئے اوہ صوفے اتے جیویں ہون پروہنے آئے۔ چک لئی بوتل بھائی جی نے، گیانی جی۔ ہاں جی۔ چک لئی بوتل بھائی جی نے، ملاں گلاس لیایا، برف پائی وچ پنڈت جی نے، بھائی نے پیگ پیگ پایا۔ بھائی نے۔
نہیں، نہیں، آ ہیگی آ۔
اوئے ہوئے۔ ہاں جی۔ چک لئی فیر بوتل بھائی جی نے، ملاں گلاس لیایا، برف پائی وچ پنڈت جی نے، بھائی نے پیگ پیگ پایا۔ پنڈت وڑ گیا وچ رسوئی، پنڈت وڑ گیا وچ رسوئی تے پھولن لگ پیا بھانڈے۔ کہندا، ملاں ਜੀ گٹھے کٹو، فریج چوں لبھ پئے آنڈے۔ کہندا، ملاں جی تسیں گٹھے کٹو، فریج چوں لبھ پئے آنڈے۔ ہتھوں ہتھیں اوہناں نے فیر آنڈیاں نوں تڑکا لایا۔ مچھ مروڑ کے بھائی جی نے فیر پیگ پٹیالہ پایا۔ مک گئی جد ساری بھرجی، مک گئی جد ساری بھرجی، نالے بوتل ہو گئی خالی۔ بتر بتر بوتل نوں گھورن، بئی گل بنے نہیں حالی۔ کر حوصلہ بھائی ਜੀ ਨੇ ਨੋਟ کڈھیا اک نیلا۔ کر حوصلہ بھائی ਜੀ ਨੇ ਨੋਟ کڈھیا اک نیلا۔ ماسٹر ਜੀ ہن جا ٹھیکے نوں، نالے ڈلیاں دا کوئی حیلہ۔ ہن ڈلے، ڈلے تہانوں پتا ای ہونا کیہنوں کہندے آ، نہنگاں دی بولی آ ایہہ۔ کر حوصلہ بھائی جی نے نوٹ کڈھیا اک نیلا۔ ماسٹر ਜੀ ہن جا ٹھیکے نوں، نالے ڈلیاں دا کوئی حیلہ۔ بئی نواں سال اج ماسٹر ਜੀ اسیں تیرے نال مناؤنا، کھا پی کے اج فیر سانوں مجرا چھنو دا دیکھن جانا۔
ہاں جی، تسیں مینوں کہہ رہے، میں پیسے دے داں؟
ہیں جی؟
ماسٹر جی بیٹھے آ۔
سو مہاراج، ایہہ ایداں دے چکر جیہڑے آ۔